ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 831 ਤੋਂ ਲੈ ਕੇ 832 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਉਸ ਪਰਮੇਸ਼ਰ ਦਾ ਕੋਟਾਨ ਕੋਟ ਧੰਨਵਾਦ ਜੀ, ਜੋ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਗੁਰਬਾਣੀ ਦੀਆਂ ਵਿਚਾਰਾਂ ਕਰਵਾਈ ਜਾ ਰਹੇ ਹਨ। ਉਸ ਦਾਤਾ ਦਾ ਲੱਖ ਲੱਖ ਸ਼ੁਕਰ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਅਸ਼ਟਪਦੀਆ ਮਹੱਲਾ ਪਹਿਲਾ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਿਕਟ ਵਸੈ ਦੇਖੈ ਸਭ ਸੋਈ, ਗੁਰਮੁਖ ਵਿਰਲਾ ਬੂਝੈ ਕੋਈ। ਵਿਣ ਭੈ ਪਿਆ ਭਗਤ ਨਾ ਹੋਈ, ਸ਼ਬਦ ਰਤੇ ਸਦਾ ਸੁਖ ਹੋਈ। ਐਸਾ ਗਿਆਨ ਪਦਾਰਥ ਨਾਮ, ਗੁਰਮੁਖ ਪਾਵਸ ਰਸ ਰਸ ਮਾਨ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਉਹ ਪਰਮੇਸ਼ਰ ਸਾਰਿਆਂ ਦੇ ਨੇੜੇ ਵਸਦਾ ਹੈ, ਕਿਉਂਕਿ ਸਾਰਿਆਂ ਦੇ ਅੰਦਰ ਹੈ, ਸਾਰਿਆਂ ਦੇ ਅੰਗ ਸੰਗ ਹੈ, ਤੇ ਉਹ ਸਭ ਕੁਛ ਦੇਖ ਰਿਹਾ ਹੈ ਕਿ ਜੀਵ ਕੀ ਕਰ ਰਹੇ ਹਨ ਤੇ ਸਾਰਿਆਂ ਦੀ ਸੰਭਾਲ ਵੀ ਕਰ ਰਿਹਾ ਹੈ। ਪਰ ਇਸ ਗੱਲ ਨੂੰ ਜੋ ਕੋਈ ਜੀਵ ਗੁਰੂ ਦੇ ਸਨਮੁਖ ਰਹਿੰਦਾ, ਕੋਈ ਵਿਰਲਾ ਜੀਵ ਹੀ ਇਸ ਚੀਜ਼ ਨੂੰ ਸਮਝਦਾ। ਕਹਿਣ ਨੂੰ ਆਪਾਂ ਸਾਰੇ ਕਹਿੰਦੇ ਹਾਂ ਕਿ ਪਰਮੇਸ਼ਰ ਸਾਡੇ ਅੰਗ ਸੰਗ ਆ, ਪਰ ਇਸ ਚੀਜ਼ ਨੂੰ ਅਸਲ ਦੇ ਵਿੱਚ ਸਮਝਣਾ ਬਹੁਤ ਮੁਸ਼ਕਲ ਆ, ਕੋਈ ਵਿਰਲਾ ਹੀ ਸਮਝਦਾ। ਕਹਿੰਦੇ ਜਦੋਂ ਤੱਕ ਪਰਮੇਸ਼ਰ ਦਾ ਡਰ ਅਦਬ ਨਹੀਂ ਇਨਸਾਨ ਨੂੰ ਹੁੰਦਾ, ਉਦੋਂ ਤੱਕ ਪਰਮੇਸ਼ਰ ਦੀ ਭਗਤੀ ਨਹੀਂ ਹੋ ਸਕਦੀ। ਜਿਹੜੇ ਜੀਵ ਗੁਰੂ ਦੇ ਸ਼ਬਦ ਵਿੱਚ ਰੰਗੇ ਜਾਂਦੇ ਨੇ, ਉਹਨਾਂ ਨੂੰ ਸਦਾ ਹੀ ਸੁੱਖ ਹੁੰਦਾ। ਪਰਮਾਤਮਾ ਦਾ ਨਾਮ ਐਸਾ ਪਦਾਰਥ ਹੈ ਜਿਹਦੇ ਰਾਹੀਂ ਜੀਵ ਨੂੰ ਪਰਮੇਸ਼ਰ ਬਾਰੇ ਗਿਆਨ ਹੋ ਜਾਂਦਾ ਤੇ ਜੀਵ ਦੀ ਪਰਮੇਸ਼ਰ ਨਾਲ ਜਾਣ ਪਹਿਚਾਣ ਹੋ ਜਾਂਦੀ ਹੈ ਉਹਦੇ ਨਾਮ ਰਾਹੀਂ। ਪਰ ਪਾਉਂਦੇ ਨਾਮ ਕੌਣ ਨੇ? ਕੋਈ ਵਿਰਲੇ। ਜੋ ਗੁਰੂ ਦੇ ਸਨਮੁਖ ਹੁੰਦੇ ਨੇ, ਉਹ ਇਸ ਨਾਮ ਦਾ ਰਸ ਚੱਕਦੇ ਨੇ, ਫਿਰ ਉਹਨਾਂ ਨੂੰ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਆਦਰ ਮਿਲਦਾ। ਗਿਆਨ ਗਿਆਨ ਕਥੈ ਸਭ ਕੋਈ, ਕਥ ਕਥ ਬਾਦ ਕਰੇ ਦੁਖ ਹੋਈ। ਕਥ ਕਹਿਣੇ ਤੇ ਰਹੇ ਨ ਕੋਈ, ਬਿਨ ਰਸ ਰਾਤੇ ਮੁਕਤ ਨ ਹੋਈ। ਫਿਰ ਕਹਿੰਦੇ ਆਮ ਜੀਵਨ ਦੇ ਵਿੱਚ ਹਰ ਕੋਈ ਕਹਿੰਦਾ ਵੀ ਮੈਨੂੰ ਪਰਮਾਤਮਾ ਬਾਰੇ ਪਤਾ, ਹਰ ਕੋਈ ਗਿਆਨ ਦੀਆਂ ਗੱਲਾਂ ਕਰਦਾ। ਇਸ ਤਰ੍ਹਾਂ ਗਿਆਨ ਦੀਆਂ ਗੱਲਾਂ ਕਰਕੇ ਝਗੜੇ ਹੁੰਦੇ ਨੇ, ਅਲੱਗ-ਅਲੱਗ ਧਰਮਾਂ ਦੇ ਲੋਕੀ ਅਲੱਗ-ਅਲੱਗ ਤਰ੍ਹਾਂ ਦੇ ਵਾਦ ਵਿਵਾਦ ਕਰਦੇ ਨੇ ਤੇ ਫਿਰ ਦੁਖੀ ਹੁੰਦੇ ਨੇ।
ਪਰ ਕਹਿੰਦੇ ਇਸ ਤਰ੍ਹਾਂ ਦਾ ਵਿਵਾਦ ਕਰਨ ਤੋਂ ਦੁਨੀਆ ਰਹਿੰਦੀ ਵੀ ਨਹੀਂ ਗੀ। ਹਰ ਕੋਈ ਕਹਿੰਦਾ ਵੀ ਮੈਨੂੰ ਪਤਾ ਪਰਮਾਤਮਾ ਬਾਰੇ ਜਾਂ ਮੇਰੇ ਧਰਮ ਦੇ ਵਿੱਚ ਪਤਾ ਪਰਮਾਤਮਾ ਬਾਰੇ, ਉਹਦੇ ਰਾਹੀਂ ਹੀ ਪਹੁੰਚਿਆ ਜਾ ਸਕਦਾ। ਪਰ ਜਦੋਂ ਤੱਕ ਕੋਈ ਪਰਮੇਸ਼ਰ ਦੇ ਨਾਮ ਰਸ ਨੂੰ ਨਹੀਂ ਚੱਖ ਲੈਂਦਾ, ਉਦੋਂ ਤੱਕ ਉਹਨਾਂ ਦੀ ਵਿਕਾਰਾਂ ਵੱਲੋਂ ਤੇ ਮਾਇਆ ਵੱਲੋਂ ਮੁਕਤੀ ਨਹੀਂ ਹੋ ਸਕਦੀ। ਗਿਆਨ ਧਿਆਨ ਸਭ ਗੁਰ ਤੇ ਹੋਈ, ਸਾਚੀ ਰਹਿਤ ਸਾਚਾ ਮਨ ਸੋਈ। ਕਹਿੰਦੇ ਪਰਮੇਸ਼ਰ ਬਾਰੇ ਗਿਆਨ ਤੇ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਸੁਰਤ ਜਿਹੜੀ ਜੁੜਨੀ ਆ, ਇਹ ਸਭ ਕੁਛ ਗੁਰੂ ਦੀ ਬਖਸ਼ਿਸ਼ ਦੁਆਰਾ ਹੁੰਦਾ ਹੈ। ਜਿਨ੍ਹਾਂ ਦੇ ਮਨ ਵਿੱਚ ਉਹ ਸੱਚਾ ਵਸ ਜਾਂਦਾ, ਉਹਨਾਂ ਦੀ ਰਹਿਣੀ ਬਹਿਣੀ ਪਵਿੱਤਰ ਹੋ ਜਾਂਦੀ ਆ। ਮਨਮੁਖ ਕਥਨੀ ਹੈ ਪਰ ਰਹਿਤ ਨ ਹੋਈ, ਨਾਵੋ ਭੂਲੈ ਥਾਉ ਨ ਕੋਈ। ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਪਾਤਸ਼ਾਹ ਕਹਿੰਦੇ ਉਹ ਗੱਲਾਂ ਤਾਂ ਕਰਦੇ ਨੇ, ਪਰ ਜਿਹੜੀ ਉਹਨਾਂ ਦੀ ਰਹਿਣੀ ਬਹਿਣੀ ਆ ਉਹ ਪਵਿੱਤਰ ਨਹੀਂ ਹੁੰਦੀ, ਕਿਉਂਕਿ ਮਨ ਵਿੱਚ ਸੱਚਾ ਵਸਿਆ ਨਹੀਂ ਹੈ। ਜਿਹੜੇ ਨਾਮ ਤੋਂ ਖੁੰਝੇ ਹੋਏ ਨੇ, ਉਹਨਾਂ ਨੂੰ ਕੋਈ ਠਿਕਾਣਾ ਨਹੀਂ ਮਿਲਦਾ। ਮਨ ਮਾਇਆ ਬੰਧਿਓ ਸਰਜਾਲ, ਘਟ ਘਟ ਵਿਆਪ ਰਹਿਓ ਬਿਖ ਨਾਲ। ਜਿਹੜੇ ਕਹਿੰਦੇ ਮਾਇਆ ਦੇ ਮੋਹ ਦੇ ਤੀਰ ਨੇ, ਉਹਨਾਂ ਨੇ ਜੀਵ ਨੂੰ ਬੰਨ੍ਹਿਆ ਹੋਇਆ। ਇਹ ਜਿਹੜੀ ਮਾਇਆ ਹਰ ਇੱਕ ਸਰੀਰ ਦੇ ਅੰਦਰ ਹੈ, ਜਿਸ ਤਰ੍ਹਾਂ ਪਰਮਾਤਮਾ ਹਰ ਇੱਕ ਸਰੀਰ ਦੇ ਅੰਦਰ ਹੈ। ਜੋ ਆਂਜੈ ਸੋ ਦੀਸੈ ਕਾਲ, ਕਾਰਜ ਸੀਧੋ ਹਿਰਦੈ ਸਮਾਲ। ਜੋ ਵੀ ਜੀਵ ਕਹਿੰਦੇ ਜਗਤ ਵਿੱਚ ਜਨਮ ਲੈਂਦਾ, ਆਤਮਿਕ ਮੌਤ ਦੇ ਅਧੀਨ ਆ। ਜੰਮਦਿਆਂ ਆਤਮਿਕ ਮੌਤ ਉਹਦੇ ਦੁਆਲੇ ਹੋ ਜਾਂਦੀ ਆ। ਕਾਰਜ ਕਿਹਦੇ ਰਾਸ ਹੁੰਦੇ ਨੇ? ਜੋ ਪਰਮੇਸ਼ਰ ਨੂੰ ਹਿਰਦੇ ਵਿੱਚ ਸੰਭਾਲ ਕੇ ਰੱਖਦੇ ਨੇ, ਉਹਦੇ ਨਾਮ ਨੂੰ ਜਪਦੇ ਨੇ। ਸੋ ਗਿਆਨੀ ਜਿਨ ਸ਼ਬਦ ਲਿਵ ਲਾਈ, ਮਨਮੁਖ ਹਉਮੈ ਪਤ ਗਵਾਈ। ਗਿਆਨਵਾਨ ਉਹ ਹੈ ਜਿਹਨੇ ਗੁਰੂ ਦੇ ਸ਼ਬਦ ਰਾਹੀਂ ਪਰਮੇਸ਼ਰ ਦੇ ਚਰਨਾਂ ਦੇ ਨਾਲ ਸੁਰਤ ਜੋੜ ਲਈ ਆ। ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਨੇ, ਉਹ ਹਉਮੈ ਦੇ ਕਰਕੇ ਆਪਣੀ ਇੱਜ਼ਤ ਗਵਾਈ ਰੱਖਦੇ ਨੇ। ਆਪੇ ਕਰਤੈ ਭਗਤ ਕਰਾਈ, ਗੁਰਮੁਖ ਆਪੇ ਦੇ ਵਡਿਆਈ। ਫਿਰ ਕਹਿੰਦੇ ਭਾਈ ਜੀਵਾਂ ਦੇ ਵੀ ਵੱਸ ਨਹੀਂ ਹੈ, ਪਰਮੇਸ਼ਰ ਜਿਹਦੇ ਕੋਲੋਂ ਭਗਤੀ ਕਰਾਉਂਦਾ ਉਹੀ ਭਗਤੀ ਕਰ ਸਕਦਾ। ਗੁਰੂ ਦੇ ਸਨਮੁਖ ਰੱਖ ਕੇ ਆਪੇ ਹੀ ਜੀਵਾਂ ਨੂੰ ਆਪਦੇ ਨਾਮ ਦੀ ਵਡਿਆਈ ਦਿੰਦਾ। ਰੈਣ ਅੰਧਾਰੀ ਨਿਰਮਲ ਜੋਤ, ਨਾਮ ਬਿਨਾ ਝੂਠੇ ਕੁਚਲ ਕਛੋਤ।
ਕਹਿੰਦੇ ਨਾਮ ਤੋਂ ਬਿਨਾਂ ਜੀਵਨ ਹੈ ਜਿਹੜਾ ਜੀਵ ਦਾ, ਹਨੇਰੀ ਰਾਤ ਵਾਂਗ ਹੈ। ਜੋਤ ਕਦੋਂ ਹੁੰਦੀ ਆ? ਜਦੋਂ ਪਰਮੇਸ਼ਰ ਦੀ ਜੋਤ ਪ੍ਰਗਟ ਹੁੰਦੀ ਆ, ਫਿਰ ਜੀਵ ਦਾ ਜਿਹੜਾ ਜੀਵਨ ਆ ਉਹ ਪਵਿੱਤਰ ਬਣਦਾ। ਨਾਮ ਤੋਂ ਬਿਨਾਂ ਜਿਹੜੇ ਜੀਵ ਨੇ ਕਹਿੰਦੇ ਉਹ ਝੂਠੇ ਨੇ, ਉਹਨਾਂ ਦਾ ਜੀਵਨ ਵਿਅਰਥ ਹੈ, ਕਹਿੰਦੇ ਮਾੜੀ ਮੱਤ ਹੈ ਉਹਨਾਂ ਦੀ। ਵੇਦ ਪੁਕਾਰੈ ਭਗਤ ਸਰੋਤ, ਸੁਣ ਸੁਣ ਮਾਨੈ ਵੇਖੈ ਜੋਤ। ਕਹਿੰਦੇ ਵੇਦ ਵੀ ਜੀਵਾਂ ਨੂੰ ਭਗਤੀ ਦੀ ਸਿੱਖਿਆ ਦਿੰਦੇ ਨੇ ਕਿ ਪਰਮੇਸ਼ਰ ਦਾ ਨਾਮ ਜਪੋ। ਜਿਹੜੇ ਇਸ ਸਿੱਖਿਆ ਨੂੰ ਮੰਨ ਕੇ ਉਹਦਾ ਨਾਮ ਜਪਦੇ ਨੇ, ਉਹ ਪਰਮੇਸ਼ਰ ਦੀ ਜੋਤ ਨੂੰ ਪ੍ਰਤੱਖ ਦੇਖ ਲੈਂਦੇ ਨੇ। ਸਾਸਤਰ ਸਿਮਰਤ ਨਾਮ ਦ੍ਰਿੜਾਮ, ਗੁਰਮੁਖ ਸਾਂਤ ਊਤਮ ਕਰਾਮ। ਜਿਹੜੀਆਂ ਸ਼ਾਸਤਰ ਨੇ ਤੇ ਸਿਮਰਤੀਆਂ ਨੇ, ਉਹ ਵੀ ਨਾਮ ਨੂੰ ਦ੍ਰਿੜ ਕਰਨ ਦੀ ਸਿੱਖਿਆ ਦਿੰਦੇ ਨੇ। ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਜੀਵ, ਉਹ ਇਹ ਪਰਮੇਸ਼ਰ ਦੇ ਨਾਮ ਜਪਣ ਦਾ ਉੱਤਮ ਕੰਮ ਕਰਦੇ ਨੇ ਤੇ ਫਿਰ ਉਹਨਾਂ ਦੇ ਅੰਦਰ ਸ਼ਾਂਤੀ ਦਾ ਵਾਸਾ ਹੁੰਦਾ। ਮਨਮੁਖ ਜੋਨੀ ਦੂਖ ਸਹਾਮ, ਬੰਧਨ ਟੂਟੇ ਇਕ ਨਾਮ ਵਸਾਮ। ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹਨਾਂ ਨੂੰ ਇਹ ਜੋਨੀਆਂ ਦੇ ਵਿੱਚ ਆਉਣਾ ਪੈਂਦਾ, ਅਲੱਗ-ਅਲੱਗ ਜਨਮ ਲੈਣੇ ਪੈਂਦੇ ਨੇ, ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਨੇ, ਇਹ ਦੁੱਖ ਸਹਾਰਦੇ ਨੇ। ਇਹ ਜਨਮ ਮਰਨ ਦਾ ਚੱਕਰ ਕਿਹਨਾਂ ਦਾ ਟੁੱਟਦਾ? ਜਿਨ੍ਹਾਂ ਦੇ ਹਿਰਦੇ ਵਿੱਚ ਉਸ ਪਰਮੇਸ਼ਰ ਦਾ ਨਾਮ ਵਸ ਜਾਂਦਾ। ਮੰਨੈ ਨਾਮ ਸੱਚੀ ਪਤ ਪੂਜਾ, ਕਿਸ ਵੇਖਾਂ ਨਾਹੀ ਕੋ ਦੂਜਾ। ਕਹਿੰਦੇ ਜੋ ਪਰਮੇਸ਼ਰ ਦੇ ਨਾਮ ਨੂੰ ਮੰਨਦੇ ਨੇ, ਉਹਨਾਂ ਦੀ ਫਿਰ ਕਹਿੰਦੇ ਇੱਜ਼ਤ ਸੱਚੀ ਹੁੰਦੀ ਆ ਤੇ ਉਹਨਾਂ ਨੂੰ ਆਦਰ ਮਿਲਦਾ। ਫਿਰ ਉਹ ਕਹਿੰਦੇ ਪਰਮੇਸ਼ਰ ਤੋਂ ਬਿਨਾਂ ਕਿਸੇ ਹੋਰ ਨੂੰ ਨਹੀਂ ਦੇਖਦੇ, ਉਹਨਾਂ ਨੂੰ ਸਾਰਿਆਂ ਵਿੱਚ ਉਹ ਪਰਮੇਸ਼ਰ ਹੀ ਨਜ਼ਰ ਆਉਂਦਾ, ਉਹਦੇ ਬਰਾਬਰ ਦਾ ਕੋਈ ਹੋਰ ਨਹੀਂ ਦਿਸਦਾ। ਦੇਖ ਕਹੋ ਪਾਵੈ ਮਨ ਸੋਏ, ਨਾਨਕ ਕਹੇ ਅਵਰ ਨਹੀਂ ਕੋਏ। ਕਹਿੰਦੇ ਜਿਹੜੇ ਪਰਮੇਸ਼ਰ ਨੂੰ ਅਨੁਭਵ ਕਰ ਲੈਂਦੇ ਨੇ, ਉਹ ਪਰਮੇਸ਼ਰ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਪਰਮੇਸ਼ਰ ਹੀ ਵਸਦਾ। ਫਿਰ ਕਹਿੰਦੇ ਜਿਨ੍ਹਾਂ ਨੇ ਪਰਮੇਸ਼ਰ ਨੂੰ ਅਨੁਭਵ ਕਰ ਲਿਆ, ਉਹ ਪਰਮੇਸ਼ਰ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਹੀ ਵਸਦਾ। ਨਾਨਕ ਜੀ ਕਹਿੰਦੇ ਨੇ ਫਿਰ ਉਹਨਾਂ ਨੂੰ ਇਹ ਅਹਿਸਾਸ ਹੋ ਜਾਂਦਾ ਕਿ ਉਸ ਪਰਮੇਸ਼ਰ ਦੇ ਬਰਾਬਰ ਦਾ ਕੋਈ ਨਹੀਂ ਤੇ ਉਹ ਤੋਂ ਬਿਨਾਂ ਸੰਸਾਰ ਵਿੱਚ ਕੋਈ ਨਹੀਂ, ਹਰ ਇੱਕ ਜਗ੍ਹਾ ਤੇ ਉਹੀ ਵਿਆਪਕ ਹੈ।
ਬਿਲਾਵਲ ਮਹੱਲਾ ਪਹਿਲਾ। ਮਨ ਕਾ ਕਹਿਆ ਮਨਸਾ ਕਰੈ, ਇਹ ਮਨ ਪੁੰਨ ਪਾਪ ਉਚਰੈ। ਮਾਇਆ ਮਦ ਮਾਤੇ ਤ੍ਰਿਪਤ ਨ ਆਵੈ, ਤ੍ਰਿਪਤ ਮੁਕਤ ਮਨ ਸਾਚਾ ਪਾਵੈ। ਤਨ ਧਨ ਕਲਤ ਸਭ ਦੇਖ ਅਭਿਮਾਨਾ, ਬਿਨ ਨਾਵੈ ਕਿਛ ਸੰਗ ਨ ਜਾਣਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਿਹੜੀ ਜੀਵ ਦੀ ਬੁੱਧੀ ਹੈਗੀ ਆ, ਉਹ ਵੀ ਮਨ ਦੇ ਪਿੱਛੇ ਲੱਗ ਜਾਂਦੀ ਆ। ਜਿਵੇਂ ਮਨ ਕਹਿੰਦਾ ਉਵੇਂ ਕਰਦੀ ਆ, ਉਸ ਤਰ੍ਹਾਂ ਦੇ ਕੰਮ ਮਨ ਦੇ ਪਿੱਛੇ ਲੱਗ ਕੇ ਕਰਾਉਂਦੀ ਆ ਜੀਵ ਤੋਂ। ਕਹਿੰਦੇ ਜਿਹੜਾ ਮਨ ਆ ਜੀਵ ਦਾ, ਇਹ ਸਿਰਫ ਵੀ ਪਾਪ ਕੀ ਆ, ਪੁੰਨ ਕੀ ਆ, ਬਸ ਇਹ ਇਸ ਚੀਜ਼ ਨੂੰ ਦੇਖਦਾ, ਨਾ ਕਿ ਪਰਮੇਸ਼ਰ ਦੇ ਨਾਮ ਦੇ ਵਿੱਚ ਆਪਣੇ ਆਪ ਨੂੰ ਲਾਉਂਦਾ ਹੈ ਕਿ ਮੈਂ ਪਰਮੇਸ਼ਰ ਦਾ ਨਾਮ ਜਪਣਾ ਮੇਰੇ ਲਈ ਉਹੀ ਸਭ ਤੋਂ ਵੱਡਾ ਕਾਰਜ ਹੈ। ਦੇਖਦਾ ਕਿ ਆਹ ਕਰਮ ਪਾਪ ਆ, ਆਹ ਕਰਮ ਪੁੰਨ ਹੈ। ਕਹਿੰਦੇ ਫਿਰ ਮਾਇਆ ਦੇ ਨਸ਼ੇ ਦੇ ਵਿੱਚ ਗਲਤਾਨ ਹੋਏ ਨੂੰ ਤ੍ਰਿਪਤੀ ਨਹੀਂ ਆਉਂਦੀ ਹੈ। ਤ੍ਰਿਪਤੀ ਜੀਵ ਨੂੰ ਕਦੋਂ ਆਉਂਦੀ ਹੈ? ਵਿਕਾਰਾਂ ਵੱਲੋਂ ਮੁਕਤੀ ਕਦੋਂ ਮਿਲਦੀ ਹੈ? ਜਦੋਂ ਜੀਵ ਨੂੰ ਪਰਮੇਸ਼ਰ ਪਿਆਰਾ ਲੱਗਣ ਲੱਗ ਜਾਂਦਾ। ਨਹੀਂ ਤਾਂ ਕਹਿੰਦੇ ਜੀਵ ਆਪਣਾ ਸਰੀਰ, ਧਨ, ਇਸਤਰੀ, ਇਹਦੇ ਹੰਕਾਰ ਵਿੱਚ ਰਹਿੰਦਾ ਕਿ ਮੇਰੇ ਕੋਲ ਇਹ ਚੀਜ਼ਾਂ ਹੈ, ਪਰ ਇਹ ਨਹੀਂ ਸੋਚਦਾ ਕਿ ਨਾਮ ਤੋਂ ਬਿਨਾਂ ਇੱਥੋਂ ਜਾਣ ਲੱਗਿਆਂ ਕੁਛ ਵੀ ਨਾਲ ਨਹੀਂ ਜਾਣਾ, ਸਿਰਫ ਪਰਮੇਸ਼ਰ ਦਾ ਨਾਮ ਹੀ ਜਾਣਾ। ਕੀਚੈ ਰਸ ਭੋਗ ਖੁਸ਼ੀਆਂ ਮਨ ਕੇਰੀ, ਧਨ ਲੋਕਾਂ ਤਨ ਭਸਮੈ ਢੇਰੀ। ਖਾਕੂ ਖਾਕ ਰਲੈ ਸਭ ਫੈਲ, ਬਿਨ ਸਬਦੈ ਨਹੀਂ ਉਤਰੈ ਮੈਲ। ਜੀਵ ਕਹਿੰਦੇ ਸੰਸਾਰਕ ਰਸਾਂ ਕਸਾਂ ਦੇ ਵਿੱਚ ਮਸਤ ਰਹਿੰਦਾ, ਖੁਸ਼ੀਆਂ ਮਨਾਉਂਦਾ ਰਹਿੰਦਾ, ਸੰਸਾਰ ਦੇ ਭੋਗ ਭੋਗਦਾ। ਜਦੋਂ ਮੌਤ ਹੁੰਦੀ ਆ, ਜਿਹੜਾ ਧਨ ਹੈਗਾ ਉਹ ਪਰਾਇਆ ਹੋ ਜਾਂਦਾ, ਜਿਹੜਾ ਸਰੀਰ ਆ ਉਹ ਮਿੱਟੀ ਵਿੱਚ ਮਿਲ ਜਾਂਦਾ, ਨਾਲ ਤੇ ਫਿਰ ਕੁਛ ਨਹੀਂ ਗਿਆ ਨਾ। ਜੋ ਕੁਛ ਵੀ ਕਹਿੰਦੇ ਸਰੀਰ ਸਾਰਾ ਕੁਛ ਪਸਾਰਾ ਹੁੰਦਾ, ਉਹ ਜੀਵ ਲਈ ਤਾਂ ਮਿੱਟੀ ਵਿੱਚ ਮਿਲ ਜਾਂਦਾ, ਜਿਹਦੇ ਲਈ ਉਹ ਸਾਰਾ ਜੀਵਨ ਵਿਅਰਥ ਕਰ ਦਿੰਦਾ। ਕਹਿੰਦੇ ਗੁਰੂ ਦੇ ਸ਼ਬਦ ਤੋਂ ਬਿਨਾਂ ਜੀਵ ਦੀ ਵਿਕਾਰਾਂ ਦੀ ਮੈਲ ਨਹੀਂ ਉਤਰ ਸਕਦੀ।
ਗੀਤ ਰਾਗ ਕਨ ਤਾਲ ਸੇ ਕੂਰੇ, ਤ੍ਰਹਿ ਗੁਣ ਉਪਜੈ ਬਿਨਸੈ ਦੂਰੇ। ਕਹਿੰਦੇ ਜੀਵ ਜਿਹੜੇ ਸੰਸਾਰਿਕ ਰਾਗ, ਨਾਦ, ਤਾਲ, ਗੀਤ ਨੇ ਜਿਹੜੇ ਝੂਠੇ ਨੇ, ਉਹਨਾਂ ਵਿੱਚ ਮਸਤ ਰਹਿੰਦਾ। ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਹੀ ਜੰਮਦਾ, ਮਰ ਜਾਂਦਾ ਜੀਵ। ਤੇ ਇਹਨਾਂ ਗੁਣਾਂ ਕਰਕੇ, ਮਾਇਆ ਦੇ ਕਰਕੇ ਪਰਮੇਸ਼ਰ ਤੋਂ ਵਿਛੜਿਆ ਰਹਿੰਦਾ। ਦੂਜੀ ਦੁਰਮਤ ਦਰਦ ਨ ਜਾਏ, ਛੂਟੈ ਗੁਰਮੁਖ ਦਾਰੂ ਗੁਣ ਗਾਏ। ਜਿਹੜੀ ਜੀਵ ਦੀ ਕਹਿੰਦੇ ਅੰਦਰ ਦਵੈਤ ਦੀ ਭਾਵਨਾ, ਮਾੜੀ ਬੁੱਧੀ ਆ, ਉਹਦੇ ਕਰਕੇ ਜੀਵ ਦੁਖੀ ਹੁੰਦਾ, ਉਹਦਾ ਆਤਮਿਕ ਰੋਗ ਨਹੀਂ ਕਹਿੰਦੇ ਮਰਦਾ। ਕਿਸ ਤਰ੍ਹਾਂ ਕਹਿੰਦੇ ਉਹਦਾ ਛੁਟਕਾਰਾ ਹੁੰਦਾ? ਜਦੋਂ ਗੁਰੂ ਦੇ ਸਨਮੁਖ ਰਹਿ ਕੇ ਪਰਮੇਸ਼ਰ ਦੇ ਗੁਣ ਗਾਉਂਦਾ। ਇਹ ਦਵਾਈ ਹੈ ਆਤਮਿਕ ਰੋਗ ਨੂੰ ਠੀਕ ਕਰਨ ਦੀ। ਜਦੋਂ ਆਪਾਂ ਕਹਿੰਦੇ ਆਤਮਿਕ ਰੋਗ, ਆਤਮਿਕ ਰੋਗ ਹੈ ਜੀਵ ਨੂੰ ਵਿਕਾਰਾਂ ਦੇ ਵਿੱਚ, ਮਾਇਆ ਦੇ ਵਿੱਚ, ਤ੍ਰਿਸ਼ਨਾ ਦੇ ਵਿੱਚ, ਆਸਾ ਦੇ ਵਿੱਚ, ਲਾਲਚ ਵਿੱਚ, ਇਹਨਾਂ ਚੀਜ਼ਾਂ ਦੇ ਵਿੱਚ ਜਦੋਂ ਉਲਝਣਾ, ਇਹ ਆਤਮਿਕ ਰੋਗ ਆ। ਠੀਕ ਹੁੰਦਾ ਪਰਮੇਸ਼ਰ ਦਾ ਨਾਮ ਜਪਿਆ। ਧੋਤੀ ਊਜਲ ਤਿਲਕ ਗਲ ਮਾਲਾ, ਅੰਤਰ ਕ੍ਰੋਧ ਪੜੈ ਨਟਸਾਲਾ। ਨਾਮ ਵਿਸਾਰ ਮਾਇਆ ਮਦ ਪੀਆ, ਬਿਨ ਗੁਰ ਭਗਤ ਨਾਹੀ ਸੁਖ ਥੀਆ। ਜੀਵ ਜਿਸ ਤਰ੍ਹਾਂ ਕਹਿੰਦੇ ਜਿਹਨੇ ਧੋਤੀ ਸਾਫ਼ ਪਾ ਲਈ ਆ, ਮੱਥੇ 'ਤੇ ਤਿਲਕ ਲਾ ਲਿਆ, ਗਲ ਵਿੱਚ ਮਾਲਾ ਪਾ ਲਈ ਆ, ਉਹ ਕਹਿੰਦੇ ਇਸ ਤਰ੍ਹਾਂ ਹੈ ਜਿਵੇਂ ਨਟਸਾਲਾ ਦੇ ਵਿੱਚ ਕੋਈ ਜਿਵੇਂ ਨਹੀਂ ਹੁੰਦਾ ਵੀ ਸਵਾਂਗ ਕਰ ਰਹੇ ਨੇ, ਕੋਈ ਨਾਟਕ ਕਰ ਰਹੇ ਨੇ, ਵੀ ਉਹਦੇ ਲਈ ਦਿਖਾਵਾ ਹੋ ਰਿਹਾ ਉੱਪਰੋਂ ਕੱਪੜਿਆਂ ਦਾ, ਪਰ ਅੰਦਰ ਜੀਵ ਦੇ ਕ੍ਰੋਧ ਹੈ, ਕਿਉਂਕਿ ਉਹਨੇ ਨਾਮ ਨੂੰ ਵਿਸਾਰਿਆ ਹੋਇਆ ਤੇ ਮਾਇਆ ਦੇ ਮੋਹ ਵਿੱਚ ਗਲਤਾਨ ਹੈ। ਗੁਰੂ ਦੀ ਭਗਤੀ ਤੋਂ ਬਿਨਾਂ ਕਹਿੰਦੇ ਕਿਸੇ ਨੂੰ ਕਦੇ ਸੁੱਖ ਨਹੀਂ ਮਿਲਿਆ। ਗੁਰੂ ਦੀ ਭਗਤੀ ਜਿਹੜੀ ਕਹਿ ਰਹੇ ਆ ਵੀ ਗੁਰੂ ਨੇ ਜਿਹੜੀ ਦੱਸੀ ਆ ਪਰਮੇਸ਼ਰ ਦੀ ਭਗਤੀ, ਪਰਮੇਸ਼ਰ ਦੀ ਜਦੋਂ ਤੱਕ ਭਗਤੀ ਨਹੀਂ ਕਰਦੇ ਸੁੱਖ ਨਹੀਂ ਪਾ ਸਕਦੇ। ਸੂਕਰ ਸੁਆਨ ਗਰਦਬ ਮੰਜਾਰਾ, ਪਸੂ ਮਲੇਛ ਨੀਚ ਚੰਡਾਲਾ। ਗੁਰ ਤੇ ਮੋਹ ਫੇਰੇ ਤਿਨ ਜੋਨ ਪਵਾਈਐ, ਬੰਧਨ ਬਾਧਿਆ ਆਈਐ ਜਾਈਐ।
ਜਿਹੜੇ ਜੀਵ ਕਹਿੰਦੇ ਗੁਰੂ ਤੋਂ ਬੇਮੁਖ ਹੋ ਜਾਂਦੇ ਨੇ, ਫਿਰ ਅਲੱਗ-ਅਲੱਗ ਜੂਨਾਂ ਦੇ ਵਿੱਚ ਜਾਂਦੇ ਨੇ, ਜਿਵੇਂ ਸੂਰ, ਕੁੱਤਾ, ਖੋਤਾ, ਬਿੱਲਾ, ਪਸ਼ੂ, ਹੋਰ ਨੀਚ ਜਾਤ ਜਾਤਾਂ ਕਈ ਜੀਵ ਨੇ ਜਿਹੜੇ, ਉਹਨਾਂ ਅਲੱਗ-ਅਲੱਗ ਕਹਿੰਦੇ ਜੂਨੀਆਂ ਦੇ ਵਿੱਚ ਫਿਰ ਉਹਨਾਂ ਦਾ ਗੇੜ ਪੈਂਦਾ ਹੈ। ਇਸ ਤਰ੍ਹਾਂ ਬੰਧਨ ਬਾਧਿਆ ਆਈਏ ਜਾਈਏ। ਜਿਹੜੇ ਮਾਇਆ ਦੇ ਵਿਕਾਰਾਂ ਦੇ ਬੰਧਨ ਨੇ, ਇਹਦੇ ਨਾਲ ਜੀਵ ਫਿਰ ਜੰਮਦਾ ਮਰਦਾ ਰਹਿੰਦਾ ਹੈ। ਗੁਰ ਸੇਵਾ ਤੇ ਲਹੇ ਪਦਾਰਥ, ਹਿਰਦੈ ਨਾਮ ਸਦਾ ਕਿਰਤਾਰਥ। ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਰਾਹੀਂ ਨਾਮ ਪਦਾਰਥ ਮਿਲ ਜਾਂਦਾ। ਜਦੋਂ ਹਿਰਦੇ ਵਿੱਚ ਨਾਮ ਵਸ ਜਾਂਦਾ ਤਾਂ ਜੀਵਨ ਸਫਲ ਹੋ ਜਾਂਦਾ। ਸਾਚੀ ਦਰਗਹਿ ਪੂਛ ਨ ਹੋਏ, ਮਾਨੇ ਹੁਕਮ ਸੀਜੈ ਦਰ ਸੋਏ। ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦਾ ਹੁਕਮ ਮੰਨਦੇ ਨੇ, ਪਰਮੇਸ਼ਰ ਦੇ ਦਰ ਤੇ ਪ੍ਰਵਾਨ ਹੋ ਜਾਂਦੇ ਨੇ, ਉਹਦੀ ਸੱਚੇ ਦੀ ਦਰਗਾਹ ਦੇ ਵਿੱਚ ਉਹਨਾਂ ਦਾ ਲੇਖਾ ਨਹੀਂ ਮੰਗਿਆ ਜਾਂਦਾ, ਕਿਉਂਕਿ ਲੇਖਾ ਬਾਕੀ ਕੋਈ ਰਹਿ ਨਹੀਂ ਜਾਂਦਾ। ਸਤਿਗੁਰ ਮਿਲੇ ਤਾਂ ਤਿਸ ਕੋ ਜਾਣੈ, ਰਹੇ ਰਜਾਈ ਹੁਕਮ ਪਛਾਣੈ। ਜਿਹੜੇ ਜੀਵ ਸਤਿਗੁਰ ਦੀ ਸ਼ਰਨ ਆਉਂਦੇ ਨੇ, ਉਹਨਾਂ ਦਾ ਮਿਲਾਪ ਪਰਮੇਸ਼ਰ ਨਾਲ ਹੋ ਜਾਂਦਾ। ਉਹ ਪਰਮੇਸ਼ਰ ਦੀ ਰਜ਼ਾ ਵਿੱਚ ਰਹਿੰਦੇ ਨੇ ਤੇ ਪਰਮੇਸ਼ਰ ਦੇ ਹੁਕਮ ਨੂੰ ਜਾਣਦੇ ਨੇ, ਮੰਨਦੇ ਨੇ। ਹੁਕਮ ਪਛਾਣ ਸੱਚੈ ਦਰਵਾਸ, ਕਾਲ ਬਿਕਾਲ ਸ਼ਬਦ ਪਏ ਨਾਸ। ਕਹਿੰਦੇ ਜਿਹੜੇ ਜੀਵ ਪਰਮੇਸ਼ਰ ਦੇ ਹੁਕਮ ਵਿੱਚ ਰਹਿੰਦੇ ਨੇ, ਸੱਚੇ ਦੇ ਦਰ ਤੇ ਉਹਨਾਂ ਨੂੰ ਨਿਵਾਸ ਮਿਲ ਜਾਂਦਾ। ਗੁਰੂ ਦੇ ਸ਼ਬਦ ਰਾਹੀਂ ਉਹਨਾਂ ਦੀ ਆਤਮਿਕ ਮੌਤ ਖਤਮ ਹੋ ਜਾਂਦੀ ਆ। ਰਹੇ ਅਤੀਤ ਜਾਣੈ ਸਭ ਤਿਸ ਕਾ, ਤਨ ਮਨ ਅਰਪੈ ਹੈ ਇਹ ਜਿਸ ਕਾ। ਜਦੋਂ ਜੀਵ ਕਹਿੰਦੇ ਆਪ ਨਿਰਲੇਪ ਰਹੇ, ਹਰ ਇੱਕ ਚੀਜ਼, ਸਾਡਾ ਸਰੀਰ, ਮਨ, ਸਭ ਕੁਛ ਇਹ ਸਮਝੇ ਕਿ ਹੈ ਹੀ ਵੀ ਇਹ ਪਰਮੇਸ਼ਰ ਦਾ ਦਿੱਤਾ ਹੋਇਆ, ਇਹਨੂੰ ਆਪਣਾ ਨਾ ਜਾਣੇ, ਜਿਹਦਾ ਹੈ ਉਹਦਾ ਮੰਨੇ। ਫਿਰ ਕੀ ਹੁੰਦਾ? ਨਾ ਉਹ ਆਵੈ ਨਾ ਉਹ ਜਾਏ, ਨਾਨਕ ਸਾਚੇ ਸਾਚ ਸਮਾਏ।
ਫਿਰ ਨਾਨਕ ਜੀ ਕਹਿੰਦੇ ਨੇ, ਉਹ ਜੀਵ ਨਾ ਜੰਮਦਾ ਨਾ ਮਰਦਾ, ਉਹਦਾ ਜੰਮਣ ਮਰਨ ਦਾ ਗੇੜ ਖਤਮ ਹੋ ਜਾਂਦਾ। ਨਾਨਕ ਜੀ ਕਹਿੰਦੇ, ਉਹ ਸੱਚੇ ਪਰਮੇਸ਼ਰ ਦੇ ਚਰਨਾਂ ਵਿੱਚ ਸਦਾ ਲਈ ਵਾਸਾ ਪਾ ਲੈਂਦਾ, ਉਹਨੂੰ ਜੰਮਣਾ ਮਰਨਾ ਨਹੀਂ ਪੈਂਦਾ। ਮੌਤ ਦੇ ਬਾਅਦ ਉਹਦਾ ਨਿਵਾਸ ਪਰਮੇਸ਼ਰ ਦੇ ਚਰਨਾਂ ਵਿੱਚ ਹੋ ਜਾਂਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।